ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਵਧੀਆ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਗਰਾਊਂਡ ਦੇ ਵਿੱਚ ਜਿਹੜੇ ਬਾਥਰੂਮ ਬਣੇ ਹੋਏ ਆ ਉਹ ਦਿਖਾਉਣੇ ਆ ਆਪਾਂ ਅੰਦਰੋਂ, ਅੰਦਰ ਜਾ ਕੇ ਵੀ ਕਿਹੋ ਜਿਹੇ ਬਣੇ ਆ, ਕਿਵੇਂ ਦੀਆਂ ਗੱਲਬਾਤ, ਅੰਦਰ ਜਾ ਕੇ ਪਤਾ ਲੱਗੂ ਆਪਾਂ ਨੂੰ। ਤੇ ਚੱਲਦੇ ਆ ਆਪਾਂ ਅੰਦਰ। ਦੇਖੋ ਜੀ ਬਾਥਰੂਮ ਜਿਹੜੇ ਬਣੇ ਹੋਏ ਨੇ ਆਪਣੇ ਇੱਥੇ ਗਰਾਊਂਡ ਦੇ ਵਿੱਚ, ਕਿੰਨੇ ਘੈਂਟ ਬਾਥਰੂਮ ਤੇ ਸਫਾਈ ਦੇਖੋ ਕਿਸ ਤਰ੍ਹਾਂ ਦੀ ਹੈ। ਇੱਧਰ ਆਏ ਹੱਥ ਖੜੇ ਕਰਨੇ ਤੇ ਸਪਰੇਅ ਮਾਰੀ ਪਈ। ਲੈ ਆ ਦੇਖੋ, ਆਇਆ ਭਾਈ ਕੈਨੇਡਾ 'ਚ ਦੇਖੋ ਤੁਸੀਂ ਇਹ ਸਫਾਈ ਦੇਖੋ ਕਿੱਦਾਂ ਦੀ ਹੈ। ਹੂੰ ਆ ਦੇਖੋ, ਚੱਲਦੇ ਹਾਂ ਬਾਹਰ ਵੀ ਦਿਖਾਉਣੇ ਤੁਹਾਨੂੰ। ਦੇਖੋ ਬਾਥਰੂਮ ਬਣੇ ਹੋਏ ਸਾਰੇ ਘੈਂਟ, ਇੱਕ ਨਹੀਂ ਕਈ ਬਣੇ ਹੋਏ ਆ। ਦੇਖੋ ਲਾਈਨ ਦੇ ਵਿੱਚ ਸਾਰੇ ਪੂਰੀ ਵਧੀਆ ਘੈਂਟ ਸਫਾਈ ਸਫੂਈ ਪੂਰੇ ਵਧੀਆ। ਪਾਣੀ ਵਾਟਰ ਬੋਤਲ ਭਰਨੀ ਹੈ। ਦੇਖੋ ਦੇਖੋ ਇੱਦਾਂ ਦਾ ਗੇਟ ਖੁੱਲ੍ਹ ਜਾਂਦਾ, ਇਹ ਲੋਕ ਲੱਗ ਜਾਂਦਾ, ਆਪੇ ਆਟੋਮੈਟਿਕ ਖੁੱਲ੍ਹਦਾ ਜਦੋਂ ਆਪਾਂ ਦੱਬਤਾ। ਇਸ ਤਰ੍ਹਾਂ ਦੇ ਆ ਬਾਥਰੂਮ। ਪੂਰੀ ਬਣੀ ਪਈ ਹੈ ਨਾ ਗੱਲ। ਦੇਖੋ ਇੱਧਰ ਗਰਾਊਂਡ, ਅੱਡੋ ਅੱਡੀ ਗੇਮਾਂ ਦੇ ਅੱਡੋ ਅੱਡੀ ਗਰਾਊਂਡ ਆ, ਜਿਹੜੀ ਮਰਜ਼ੀ ਗੇਮ ਆਪਾਂ ਖੇਡ ਸਕਦੇ ਹਾਂ, ਜਿਹੜਾ ਮਨ ਆ ਆਪਣਾ ਉਹੀ ਗੇਮ ਆਪਾਂ ਇੱਥੇ ਖੇਡ ਸਕਦੇ ਹਾਂ। ਪੂਰੀ ਘੈਂਟ ਗੱਲਬਾਤ ਆ, ਪੂਰੀ ਘੈਂਟ। ਟੈਕਸ ਵੀ ਖੈਰ ਬਹੁਤ ਲੈਂਦੀਆਂ ਸਰਕਾਰਾਂ, ਐਂ ਨਾ ਸਮਝੋ ਵੀ ਇਹ ਊਂ ਹੀ ਬਣ ਗਏ। ਟੈਕਸ ਵੀ ਇੱਥੇ ਜੇ ਤੁਸੀਂ ਸੌ ਕਮਾਉਂਦੇ ਹੋ, ਤੀਹ ਟੈਕਸ 'ਚ ਜਾਂਦੇ ਆ। ਸਮਝ ਲਓ ਵੀ ਤੀਸਰਾ ਹਿੱਸਾ ਟੈਕਸ ਨਾਲ ਦੀ ਨਾਲ ਕੱਟਿਆ ਜਾਣਾ ਤੁਹਾਡੇ ਅਕਾਊਂਟ ਦੇ ਵਿੱਚੋਂ, ਅਕਾਊਂਟ 'ਚ ਹੀ ਪੈਸੇ ਆਉਣੇ ਆ। ਅਤੇ ਫਿਰ ਸਹੂਲਤਾਂ ਵੀ ਦਿੰਦੇ ਆ। ਦੇਖੋ ਗਰਾਊਂਡ ਲੋਕਾਂ ਦਾ ਸਾਂਭਿਆ ਹੋਇਆ, ਸਾਫ਼ ਸਫਾਈ ਸਾਰਾ ਕੁਛ ਪੂਰਾ ਘੈਂਟ।
ਹਾਂ, ਇੱਥੇ ਗੱਲਬਾਤ ਭਾਈ ਗਰਾਊਂਡ ਦੀ। ਆ ਤੁਹਾਨੂੰ ਅੱਜ ਵਾਸ਼ਰੂਮ ਦਿਖਾਉਣੇ ਸੀਗੇ, ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਲੱਗਿਆ। ਲਓ ਜੀ, ਆਹ ਲੱਗਿਆ ਡਸਟਬਿਨ। ਕੋਈ ਵੀ ਕੂੜਾ ਕਰਕਟ ਅਗਲਾ ਇੱਥੇ ਆਪਦਾ ਪਾਣੀ ਵਾਲੀ ਬੋਤਲ ਜਾਂ ਕੁਛ ਵੀ ਇੱਥੇ ਪਾ ਸਕਦਾ। ਇਹ ਲੱਗੇ ਆ ਸਾਰੇ ਕਿਤੇ, ਆਹ ਦੇਖੋ, ਸਾਰੇ ਕਿਤੇ ਲੱਗੇ ਹੋਏ ਨੇ। ਦੱਸੋ ਕਿਵੇਂ ਆ, ਹੈਗੀ ਘੈਂਟ ਗੱਲਬਾਤ ਕਿ ਨਹੀਂ?